ਜੈਕਾਰਾ ਪੌਣਾਹਾਰੀ ਨਾਥ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸਾਧ ਸੰਗਤ ਜੀ, ਸਾਨੂੰ ਬਾਬਾ ਜੀ ਦਾ ਨਾਮ ਇਸ ਕਰਕੇ ਨਹੀਂ ਜਪਣਾ ਚਾਹੀਦਾ ਕਿ ਅਸੀਂ ਆਪਣੀਆਂ ਜ਼ਰੂਰਤਾਂ ਨੂੰ ਪੂਰੀਆਂ ਕਰ ਸਕੀਏ। ਅਸੀਂ ਸੋਚਦੇ ਹਾਂ ਕਿ ਸਾਡੀ ਜ਼ਰੂਰਤ ਪੂਰੀ ਹੋ ਗਈ, ਅਸੀਂ ਗੁਫਾ 'ਤੇ ਜਾਵਾਂਗੇ, ਬਾਬਾ ਜੀ ਦੇ ਦਰਸ਼ਨ ਕਰਾਂਗੇ, ਰੋੜ ਚੜ੍ਹਾ ਦਾਂਗੇ, ਚਲੋ ਜੀ ਕੰਮ ਖਤਮ। ਨਹੀਂ ਜੀ, ਬਾਬਾ ਜੀ ਦਾ ਪਿਆਰ, ਬਾਬਾ ਜੀ ਨੂੰ ਪਿਆਰ ਸਾਨੂੰ ਬਿਨਾਂ ਸਵਾਰਥ ਦੇ ਕਰਨਾ ਚਾਹੀਦਾ ਹੈ। ਇਹ ਨਹੀਂ ਕਿ ਸਾਡੀ ਜ਼ਰੂਰਤ ਪੂਰੀ ਹੋ ਗਈ ਅਤੇ ਅਸੀਂ ਉਹਨਾਂ ਨੂੰ ਨਹੀਂ ਯਾਦ ਕਰਾਂਗੇ। ਅਗਰ ਸਾਧ ਸੰਗਤ ਜੀ ਅਸੀਂ ਸੁੱਖ ਵੇਲੇ ਉਹਨਾਂ ਨੂੰ ਯਾਦ ਨਹੀਂ ਨਾ ਕਰਾਂਗੇ, ਤਾਂ ਫਿਰ ਸਾਨੂੰ ਦੁੱਖ ਵਿੱਚ ਵੀ ਕਰਨ ਦਾ ਕੋਈ ਹੱਕ ਨਹੀਂ ਹੈ। ਅਗਰ ਅਸੀਂ ਸੁੱਖ ਆਪਣੇ ਰੱਬ ਨਾਲ ਸਾਂਝੇ ਕਰਦੇ ਹਾਂ ਨਾ, ਤਾਂ ਸਾਨੂੰ ਦੁੱਖ ਵੀ ਉਹਨਾਂ ਨਾਲ ਹੀ ਕਰਨੇ ਚਾਹੀਦੇ ਨੇ। ਜਿਸ ਤਰ੍ਹਾਂ ਇੱਕ ਮਾਂ ਆਪਣੇ ਬੱਚੇ ਨੂੰ ਬੇਸਵਾਰਥ, ਨਿਸਵਾਰਥ ਪਿਆਰ ਕਰਦੀ ਹੈ ਨਾ, ਉਸੇ ਤਰ੍ਹਾਂ ਹੀ ਬਾਬਾ ਜੀ ਨਾਲ ਪਿਆਰ ਕਰੋ ਬਿਨਾਂ ਸਵਾਰਥ ਦੇ। ਫਿਰ ਦੇਖੋ ਨਾਥ ਜੀ ਤੁਹਾਡੀਆਂ ਝੋਲੀਆਂ ਕਿਵੇਂ ਭਰਦੇ ਨੇ, ਕਿਵੇਂ ਤੁਹਾਡੇ 'ਤੇ ਰਹਿਮਤਾਂ ਕਰਦੇ ਨੇ। ਜੈਕਾਰਾ ਪੌਣਾਹਾਰੀ ਬਾਬਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜਿਹੜੇ ਤੇਰੇ ਨਾਮ ਦੇ ਦੀਵਾਨੇ ਹੋ ਗਏ, ਦੁਨੀਆ ਦੇ ਨਾਲੋਂ ਉਹ ਬੇਗਾਨੇ ਹੋ ਗਏ। ਜਿਹੜੇ ਤੇਰੇ ਨਾਮ ਦੇ ਦੀਵਾਨੇ ਹੋ ਗਏ, ਦੁਨੀਆ ਦੇ ਨਾਲੋਂ ਉਹ ਬੇਗਾਨੇ ਹੋ ਗਏ। ਜੈਕਾਰਾ ਪੌਣਾਹਾਰੀ ਬਾਬਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।